ਹਾਂਜੀ, ਮੇਰੇ ਪੰਜਾਬ ਵਿੱਚ ਪੰਜਾਬੀ ਵੀਰ, ਪੰਜਾਬੀ ਭਰਾ ਵਸਦੇ ਆ, ਜੋ NRI ਵੀਰ ਵਸਦੇ ਆਪਣੇ ਕੈਨੇਡਾ, ਅਮਰੀਕਾ, ਜਿਹੜੇ ਪੁਰਾਣੇ NRI ਵੀਰ, ਮੈਂ ਹਰੇਕ ਵੀਡੀਓ 'ਚ ਬੇਨਤੀ ਕਰਦਾ ਹੁੰਦਾ, ਮੈਂ ਅੱਜ ਵੀ ਰਿਕੁਐਸਟ ਇਹੀ ਕਰਦਾ, ਅੱਜ ਇੱਕ ਨਵਾਂ ਵਧੀਆ ਟੱਕ ਲੈ ਕੇ ਆਏ ਹੈਗੇ ਜੋ ਬਾਗਾਂ ਦੀ ਧਰਤੀ ਹੈਗੀ। ਤੇ NRI ਵੀਰਾਂ ਨੂੰ ਇਹੀ ਬੇਨਤੀ ਹੈ ਵੀ ਤੁਹਾਨੂੰ ਰਿਕੁਐਸਟ ਕਰੀ ਹੈ ਵੀ ਕਿੱਲਾ ਕਿੱਲਾ ਵੇਚ ਕੇ ਜਿਹੜੇ ਹੁਣ ਜ਼ਿਮੀਂਦਾਰ ਬਾਹਰ ਜਾਂਦੇ ਆ, ਉਹ ਨਾ ਜਾਣ। ਪੁਰਾਣੇ ਜਿਹੜੇ ਬਜ਼ੁਰਗ ਵੀਰ ਗਏ ਹੋਏ ਨੇ, ਉਹ ਵੀਰ ਆ ਕੇ ਪੈਲੀ ਬਾਗਾਂ ਦੀ ਲੈਣ, ਬਾਗ ਨੂੰ ਠੇਕੇ ਤੇ ਦੇਣ, ਤਾਂ ਛੋਟੇ ਜ਼ਿਮੀਂਦਾਰ ਇਹਨੂੰ ਲੈ ਕੇ ਇੱਥੋਂ ਖੇਤੀ ਕਰ ਲੈਣ। ਆਪਣੇ ਪੰਜਾਬ ਦੇ ਵਿੱਚ ਵੀ ਕਾਸੇ ਦਾ ਘਾਟਾ ਨਹੀਂਗਾ। ਆਲ ਵਰਲਡ ਨਾਲੋਂ ਧਰਤੀ ਆਪਣੇ ਪੰਜਾਬ ਦੇ ਵਿੱਚ ਚੰਗੀ ਹੈ। ਹੁੰਦਾ ਕੀ ਨਹੀਂ, ਇੱਥੇ ਹਰੇਕ ਖੇਤੀ ਹੁੰਦੀ ਹੈ। ਆਹ ਬਾਗ ਦਿਖਾ ਦੇ ਬਈ, ਕਿੰਨੂ ਦਾ ਬਾਗ ਹੈ, ਵਧੀਆ ਬਾਗ ਹੈ। 3 ਲੱਖ ਰੁਪਏ ਨੂੰ ਠੇਕੇ ਤੇ ਲੱਗਦਾ ਬਈ ਇਹ ਬਾਗ। ਹਰ ਸਾਲ ਇਹਦੀ ਆਮਦਨ 3 ਲੱਖ ਨੂੰ ਠੇਕੇ ਤੇ ਲੱਗ ਜਾਂਦਾ। ਛੋਟੇ ਜ਼ਿਮੀਂਦਾਰ ਲੈ ਲੈਂਦੇ ਨੇ, ਲੈ ਕੇ ਇਹਨੂੰ ਅੱਗੇ ਵੇਚ ਲੈਂਦੇ ਨੇ, ਇਹ ਚੋਂ ਕਮਾਈ ਆਮਦਨੀ ਹੋ ਜਾਂਦੀ ਹੈ ਛੋਟੇ ਜ਼ਿਮੀਂਦਾਰਾਂ ਨੂੰ। ਬਾਹਰ ਨਾ ਜਾਣ, ਇਹੀ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ ਵੀ ਵਧੀਆ ਬਾਗਾਂ ਦੀ ਧਰਤੀ ਹੈ, ਇਹ ਲੈ ਲੈਣਾ। ਬਾਕੀ ਆਪਣੇ ਕੋਲੇ ਹੋਰ ਵੀ ਪੈਲੀਆਂ ਹੈਗੀਆਂ, 1 ਕਿੱਲੇ ਤੋਂ ਲੈ ਕੇ ਆਪਣੇ ਕੋਲੇ 150 ਕਿੱਲਾ, 200 ਕਿੱਲਾ, 50 ਕਿੱਲੇ, ਜਿੰਨੇ ਵੀ ਚਾਹੀਦੇ ਆ ਓਨੇ ਲੈ ਲੈਣ। ਇਹ ਜਿਹੜੀ ਪੈਲੀ ਹੈਗੀ, ਇਹ ਬਾਗਾਂ ਦੀ ਧਰਤੀ ਆਪਣੇ ਕੋਲ ਇਹ 25 ਕਿੱਲਿਆਂ ਦਾ ਟੱਕ ਹੈ। ਸੰਪਰਕ ਕਰਨ ਆਪਣੇ ਨਾਲ ਜਦੋਂ ਮਰਜ਼ੀ। 25, 30, 35 ਦੇ ਟੱਕ, 20 ਕਿੱਲਿਆਂ ਦੇ, 40, 42, ਅਲੱਗ-ਅਲੱਗ ਟੱਕ ਪਏ ਨੇ ਆਪਣੇ ਕੋਲ, ਸ਼ਹਿਰਾਂ 'ਚ ਪਏ ਨੇ, ਪਿੰਡਾਂ 'ਚ ਪਏ ਨੇ। ਆਲ ਪੰਜਾਬ ਦੇ ਵਿੱਚ ਮੇਰੇ ਨਾਲ ਸੰਪਰਕ ਕਰ ਲੈਣ, ਜਿੱਥੋਂ ਮਰਜ਼ੀ ਆਪਾਂ ਉਹਨਾਂ ਨੂੰ ਪੈਲੀ ਦੇ ਦਿਆਂਗੇ। ਚੰਗੀ ਮਾੜੀ, ਸੋਲਰ ਵਾਲੇ ਵੀ ਵੀਰ ਕਰਦੇ ਨੇ ਫੋਨ, ਉਹਨਾਂ ਨੂੰ ਸੋਲਰ ਵਾਲਿਆਂ ਨੂੰ ਦੇ ਦਿਆਂਗੇ। ਜਿਵੇਂ ਮਰਜ਼ੀ ਸੰਪਰਕ ਕਰ ਲੈਣ। ਸਤਿ ਸ਼੍ਰੀ ਅਕਾਲ।